ਵੈਸੇ ਤਾਂ ਹਰ ਕੋਈ ਸਰਕਾਰੀ ਨੌਕਰੀ ਭਾਲਦਾ ਹੈ, ਪਰ ਕੁਝ ਅਜਿਹੇ ਲੋਕ ਨੇ ਜਿਹੜੇ ਬਹੁਤ ਹੀ ਜ਼ਿਆਦਾ ਕੰਮ ਦੀ ਪੀੜਾ ਜਾਂ ਮਾਨਸਿਕ ਦਬਾਅ ਜਾਂ ਰਾਜਸੀ ਦਬਾਅ ਜਾਂ ਨਿੱਤ ਦੀ ਖੱਜਲ ਖੁਆਰੀ ਤੇ ਜਾਂ ਬਿਨਾਂ ਮਤਲਬ ਤੋਂ ਵੱਡੇ ਅਫਸਰਾਂ ਦੀਆਂ ਝਿੜਕਾਂ, ਇਹਨਾਂ ਨੂੰ ਸਾਰਿਆਂ ਨੂੰ ਪਹਿਲੂ ਨੂੰ ਧਿਆਨ ਵਿੱਚ ਰੱਖਦੇ ਹੋਏ ਗੱਲ ਕਰਦੇ ਹਾਂ ਪੰਜਾਬ ਪੁਲਿਸ ਦੀ। ਤੇ ਪੰਜਾਬ ਪੁਲਿਸ ਦੇ ਕਰੀਬ ਤਿੰਨ ਸੌ ਪੰਦਰਾਂ ਮੁਲਾਜ਼ਮਾਂ ਨੇ ਪਿਛਲੇ ਅੱਠ ਮਹੀਨਿਆਂ ਤੇ ਨੌਕਰੀ ਛੱਡ ਦਿੱਤੀ ਹੈ। ਨੌਕਰੀ ਛੱਡਣ ਵਾਲਿਆਂ ਦੇ ਵਿੱਚ ਇੰਸਪੈਕਟਰ, ਸਬ ਇੰਸਪੈਕਟਰ ਤੇ ਏਐਸਆਈ ਰੈਂਕ ਦੇ ਵੀ ਅਧਿਕਾਰੀ ਨੇ। ਜ਼ਿਆਦਾਤਰ ਤੇ ਦੱਸਿਆ ਜਾ ਰਿਹਾ ਕਿ ਸਟ੍ਰੈਸ ਬਹੁਤ ਆ, ਕੰਮ ਦਾ ਦਬਾਅ ਬਹੁਤ ਆ, ਰੋਜ਼ ਦੀ ਕੋਰਟ ਕਚਹਿਰੀਆਂ ਦੇ ਖੱਜਲ ਖੁਆਰੀ, ਅਫਸਰਾਂ ਦੀ ਝਾੜ ਝੰਬ ਤੇ ਰਾਜਸੀ ਦਬਾਅ, ਬਹੁਤ ਸਾਰੇ ਅਜਿਹੇ ਕਾਰਨ ਨੇ ਜਿਸ ਕਰਕੇ ਕਈਆਂ ਨੇ ਆਪਣੀ ਵੀਹ ਸਾਲ ਦੀ ਨੌਕਰੀ ਤੋਂ ਕਰਨ ਤੋਂ ਬਾਅਦ V R S scheme ਦੇ ਤਹਿਤ ਨੌਕਰੀ ਛੱਡਣੀ ਸ਼ੁਰੂ ਕਰ ਦਿੱਤੀ ਹੈ। ਕਈਆਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਉਹ ਆਪਣੀ ਨੌਕਰੀ ਦੇ ਕਾਰਨ ਬੱਚਿਆਂ ਦਾ ਬਚਪਨ ਹੀ ਨਹੀਂ ਦੇਖ ਸਕੇ, ਘਰ ਦੀ ਜਿਹੜੀਆਂ ਨੇ ਖੁਸ਼ੀਆਂ ਹੀ ਨਹੀਂ ਦੇਖ ਸਕੇ, ਤੇ ਹੁਣ ਉਹ ਨਹੀਂ ਚਾਹੁੰਦੇ ਕਿ ਗਾਂਹ ਉਹਨਾਂ ਦੇ ਜਦੋਂ ਪੋਤੇ ਪੋਤੀਆਂ ਹੋਣਗੀਆਂ ਉਹਨਾਂ ਦਾ ਵੀ ਉਸ ਦੀ ਨੌਕਰੀ ਦੇ ਵਿੱਚ ਉਹਨਾਂ ਦਾ ਵੀ ਬਚਪਨ ਗਵਾਚ ਜਾਵੇ। ਕਈ ਦਾ ਮੰਨਣਾ ਹੈ ਕਿ ਨਿੱਤ ਹੀ ਝਾੜ ਝੰਬ ਤੇ ਕੋਰਟ ਕਚਹਿਰੀਆਂ ਦੇ ਚੱਕਰ, ਅਤੀ ਜ਼ਿਆਦਾ ਖੱਜਲ ਖੁਆਰੀ, ਹੁਣ ਹਿੰਮਤ ਨਹੀਂ ਹੈ ਕਿ ਨੌਕਰੀ ਅੱਗੇ ਕਰ ਸਕੀਏ। ਪੰਜਾਹ ਸਾਲ ਬਹੁਤ ਹੁੰਦੇ ਨੇ, ਹਾਲਾਂਕਿ ਪੰਜਾਬ ਦੇ ਵਿੱਚ ਅਠਵੰਜਾ ਸਾਲ ਤੱਕ ਤੁਸੀਂ ਨੌਕਰੀ ਕਰ ਸਕਦੇ, ਪਰ ਕਈ ਜ਼ਿਆਦਾਤਰ ਜਿਹੜੇ ਇੰਸਪੈਕਟਰ ਰੈਂਕ ਦੇ ਜਾਂ ਸਬ ਇੰਸਪੈਕਟਰ ਦੇ ਅਧਿਕਾਰੀ ਨੇ, ਉਹਨਾਂ ਨੇ ਹਾਲੇ ਉਹਨਾਂ ਦੀ ਸਰਵਿਸ ਅੱਠ ਸਾਲ ਦੀ ਬਚੀ ਆ, ਪਰ ਉਹਨਾਂ ਨੇ V R S ਲੈਣਾ ਹੀ ਮੁਨਾਸਬ ਸਮਝ ਲਿਆ। ਪੰਜਾਬ ਪੁਲਿਸ ਦੇ ਉਹਨਾਂ ਤਿੰਨ ਸੌ ਪੰਦਰਾਂ ਮੁਲਾਜ਼ਮਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਪਿਛਲੇ ਅੱਠ ਮਹੀਨਿਆਂ ਦੇ ਵਿੱਚ ਨੌਕਰੀ ਛੱਡ ਦਿੱਤੀ ਆ। ਮਤਲਬ V R S, ਜਿਹਨੂੰ voluntary retirement scheme ਕਹਿੰਦੇ ਨੇ, ਉਹ ਉਹਨਾਂ ਦੇ ਉਸ ਸਕੀਮ ਦੇ ਤਹਿਤ ਉਹਨਾਂ ਨੇ ਨੌਕਰੀ ਛੱਡ ਦਿੱਤੀ ਹੈ। ਹਾਲਾਂਕਿ ਇੱਕ ਥਾਣੇਦਾਰ ਹੋਵੇ, ਚਾਹੇ ਫੁੱਲ ਤਿੰਨ ਸਟਾਰ ਇੰਸਪੈਕਟਰ ਹੋਵੇ, ਚਾਹੇ ਸਬ ਇੰਸਪੈਕਟਰ, ਚਾਹੇ ਐਸਆਈ, ਉਹਨਾਂ ਨੂੰ ਸੈਲਰੀ ਤੋਂ ਇਲਾਵਾ ਹੋਰ ਵੀ ਕਾਫੀ ਮਾਣ ਭੱਤੇ ਹੁੰਦੇ ਨੇ ਔਰ ਟੌਰ ਵੀ ਇਲਾਕੇ ਦੇ ਵਿੱਚ ਹੁੰਦਾ ਕਿ ਫਲਾਣੇ ਥਾਣੇ ਦਾ ਐਸਐਚਓ, ਜਾਂ ਅੱਜ ਕੱਲ੍ਹ ਐਸਐਚਓ ਵੀ ਲੱਗ ਜਾਂਦੇ, ਸਬ ਇੰਸਪੈਕਟਰ ਨੂੰ ਵੀ ਐਸਐਚਓ ਲਾ ਦਿੱਤੇ ਨੇ। ਇੱਕ ਸੈਲਰੀ ਤੇ ਕਈ ਇਮਾਨਦਾਰ ਨੇ, ਉਹ ਦੂਜੇ ਪਾਸੇ ਮੂੰਹ ਨਹੀਂ ਮਾਰਦੇ, ਪਰ ਕਈ ਅਜਿਹੇ ਲੋਕ ਵੀ ਨੇ ਜਿਹੜੇ ਦੂਜੇ ਪਾਸੇ ਵੀ ਮੂੰਹ ਮਾਰਦੇ ਨੇ। ਲੇਕਿਨ ਇਸ ਦੇ ਬਾਵਜੂਦ ਤਿੰਨ ਸੌ ਪੰਦਰਾਂ ਦੇ ਕਰੀਬ ਇਹਨਾਂ ਥਾਣੇਦਾਰਾਂ ਨੇ, ਏਐਸਆਈ, ਸਬ ਇੰਸਪੈਕਟਰ, ਇੰਸਪੈਕਟਰ ਤੇ ਕਈ ਹੌਲਦਾਰਾਂ ਨੇ ਵੀ ਨੌਕਰੀ ਛੱਡ ਦਿੱਤੀ ਗਈ ਹੈ। ਅਸਲ ਦੇ ਵਿੱਚ ਅਗਰ V R S scheme ਦੇ ਤਹਿਤ ਨੌਕਰੀ ਛੱਡਣੀ ਆ ਤੇ ਮੁਲਾਜ਼ਮ ਦੀ ਘੱਟੋ ਘੱਟ ਵੀਹ ਸਾਲ ਦੀ ਨੌਕਰੀ ਹੋਣੀ ਚਾਹੀਦੀ, ਜਿਸ ਤੋਂ ਬਾਅਦ ਉਹ V R S ਦੀ ਸਕੀਮ ਦੇ ਤਹਿਤ ਨੌਕਰੀ ਛੱਡ ਸਕਦਾ ਹੈਗਾ।
ਤਿੰਨ ਸੌ ਪੰਦਰਾਂ ਜਾਣਿਆਂ ਨੇ ਜਿਨ੍ਹਾਂ ਨੇ ਵੀ ਆਰ ਐਸ ਦੇ ਤਹਿਤ ਨੌਕਰੀ ਪੰਜਾਬ ਪੁਲਿਸ ਦੀ ਛੱਡ ਦਿੱਤੀ ਹੈ, ਲਗਭਗ ਉਹਨਾਂ ਦੀ ਉਮਰ ਪੰਜਾਹ ਸਾਲ ਆ, ਮਤਲਬ ਹਾਲੇ ਵੀ ਉਹ ਅੱਠ ਸਾਲ ਨੌਕਰੀ ਕਰ ਸਕਦੇ ਨੇ, ਕਿਉਂਕਿ ਸੇਵਾ ਮੁਕਤੀ ਦੀ ਜਿਹੜੀ ਪੰਜਾਬ ਦੇ ਵਿੱਚ ਹੱਦ ਆ ਉਹ ਅਠਵੰਜਾ ਸਾਲ ਹੈ। ਹਾਲਾਂਕਿ ਇੱਕ ਰਿਕਾਰਡ ਦੇ ਮੁਤਾਬਕ ਹਰ ਸਾਲ ਸਿਪਾਹੀ ਤੋਂ ਲੈ ਕੇ ਡੀਐਸਪੀ ਰੈਂਕ ਜਾਂ ਐਸਪੀ ਰੈਂਕ ਦੇ ਜਿਹੜੇ ਅਧਿਕਾਰੀ, ਉਹਨਾਂ ਦੇ ਜਿਹੜੇ ਨੇ ਦੋ ਹਜ਼ਾਰ ਦੇ ਕਰੀਬ ਸਾਲਾਨਾ ਉਹਨਾਂ ਦੀ ਰਿਟਾਇਰਮੈਂਟ ਹੁੰਦੀ ਹੈ, ਜਿਹਦੇ 'ਚ ਸਿਪਾਹੀ ਤੋਂ ਲੈ ਕੇ ਐਸਪੀ ਰੈਂਕ ਦੇ ਵੀ ਹੈ, ਕਈ ਐਸਐਸਪੀ ਵੀ ਹੁੰਦੇ ਨੇ ਜੇ ਜਿਹੜੇ ਖਾਸ ਕਰਕੇ ਆਈਪੀਐਸ, ਕਿਉਂਕਿ ਪੰਜਾਬ ਦੇ ਵਿੱਚ ਆਈਪੀਐਸ ਅਫਸਰਾਂ ਦੀ ਜਿਹੜੀ ਸੇਵਾ ਮੁਕਤੀ, ਦੇਸ਼ ਭਰ ਦੇ ਵਿੱਚ ਜਿਹੜੇ ਸੈਂਟਰ ਸੇਵਾਵਾਂ ਨੇ ਉਹਨਾਂ ਦੀ ਸੇਵਾ ਮੁਕਤੀ ਸੱਠ ਸਾਲ ਹੈ, ਲੇਕਿਨ ਸੂਬਾ ਸਰਕਾਰ ਦੀ ਜਿਹੜੀ ਮੁਲਾਜ਼ਮਾਂ ਦੀ ਸੇਵਾ ਮੁਕਤੀ ਅਠਵੰਜਾ ਸਾਲ। ਲੇਕਿਨ ਮੰਨਿਆ ਜਾ ਰਿਹਾ ਹੈ ਕਿ ਹਰ ਸਾਲ ਐਵਰੇਜ ਔਸਤਨ ਦੋ ਹਜ਼ਾਰ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਉਹ ਸੇਵਾ ਮੁਕਤ ਹੋ ਜਾਂਦੇ ਨੇ, ਮਤਲਬ ਕੋਈ ਆਪਣੀ ਅਠਵੰਜਾ ਸਾਲ ਦੀ ਨੌਕਰੀ ਪੂਰਾ ਕਰਦੇ ਨੇ, ਜੇ ਕੋਈ ਆਈਪੀਐਸ ਆਫੀਸਰ ਬਣ ਗਿਆ ਉਹ ਸੱਠ ਸਾਲ ਦੀ ਸੇਵਾ ਮੁਕਤੀ ਤੋਂ ਬਾਅਦ ਉਹ ਨੌਕਰੀ ਉਹਨਾਂ ਨੂੰ ਛੱਡਣੀ ਪੈਂਦੀ ਹੈ। ਲੇਕਿਨ ਫਿਲਹਾਲ ਗੱਲ ਕਰਦੇ ਹਾਂ ਕਿ ਜਿਨ੍ਹਾਂ ਤਿੰਨ ਸੌ ਪੰਦਰਾਂ ਜਾਣੇ ਨੇ ਵੀ ਆਰ ਐਸ ਲਈ ਨੌਕਰੀ ਪੰਜਾਬ ਸਰਕਾਰ ਦੀ ਛੱਡ ਦਿੱਤੀ ਆ, ਉਹਨਾਂ ਦੇ ਵਿੱਚ ਪੈਂਹਠ ਇੰਸਪੈਕਟਰ ਰੈਂਕ ਦੇ ਅਧਿਕਾਰੀ ਨੇ, ਇੱਕ ਸੌ ਤੀਹ ਸਬ ਇੰਸਪੈਕਟਰ ਰੈਂਕ ਦੇ ਅਧਿਕਾਰੀ ਨੇ ਤੇ ਇੱਕ ਸੌ ਵੀਹ ਅਸਿਸਟੈਂਟ ਸਬ ਇੰਸਪੈਕਟਰ ਦੇ ਜਿਹੜੇ ਨੇ ਅਧਿਕਾਰੀ ਨੇ, ਬਾਕੀ ਕੁਝ ਹੌਲਦਾਰ ਨੇ। ਇਹਨਾਂ ਨੇ ਜਿਹੜੀ ਵਲੰਟਰੀ ਜਿਹੜੀ ਰਿਟਾਇਰਮੈਂਟ ਲੈ ਲਈ ਹੈ। ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਦੀ ਜਿਹੜੀ ਵੀ ਆਰ ਐਸ ਜਿਹੜੀ ਆ ਉਹ ਪ੍ਰਵਾਨ ਕਰਨੀ ਹੁੰਦੀ ਹੈ ਸੂਬੇ ਦੇ ਡੀਜੀਪੀ ਨੇ, ਉਹ ਫਿਰ ਉਹਨਾਂ ਨੂੰ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਵੀ ਆਰ ਐਸ scheme ਲੈਣੀ ਉਹ ਆਪਣੀ ਜਿਹੜੀ ਐਪਲੀਕੇਸ਼ਨ ਆ ਉਹ ਪੁਲਿਸ ਹੈੱਡਕੁਆਟਰ ਤੇ ਭੇਜਦੇ, ਜਿੱਥੇ ਫਿਰ ਡੀਜੀਪੀ ਉਹਨਾਂ ਦੀ ਜਿਹੜੀ ਆ ਵੀ ਆਰ ਐਸ scheme ਨੂੰ ਮਨਜ਼ੂਰੀ ਦੇ ਦਿੰਦੇ। ਅਗਰ ਗਜ਼ਟਿਡ ਆਫੀਸਰ ਰੈਂਕ ਹੈ, ਮਤਲਬ ਡੀਐਸਪੀ ਤੋਂ ਉੱਪਰ ਰੈਂਕ ਦੇ ਅਧਿਕਾਰੀ ਨੇ, ਜੇ ਉਹਨਾਂ ਨੇ ਆਪਣੀ ਵੀ ਆਰ ਐਸ scheme ਲੈਣੀ ਹੈ ਫਿਰ ਉਹਨਾਂ ਨੂੰ ਕੇਸ ਪੰਜਾਬ ਸਰਕਾਰ ਨੂੰ ਭੇਜਣਾ ਪੈਂਦਾ, ਹੋਮ ਡਿਪਾਰਟਮੈਂਟ ਦੇ ਜ਼ਰੀਏ, ਗ੍ਰਹਿ ਵਿਭਾਗ ਦੇ ਜ਼ਰੀਏ ਉਹਨਾਂ ਨੂੰ ਆਪਣਾ ਕੇਸ ਭੇਜਣਾ ਪੈਂਦਾ ਤੇ ਫਿਰ ਹੀ ਉਹਨਾਂ ਦੀ ਜਿਹੜੀ ਵੀ ਆਰ ਐਸ scheme ਆ ਪ੍ਰਵਾਨ ਹੁੰਦੀ ਹੈ। ਹਾਲ ਡੀਐਸਪੀ ਰੈਂਕ ਦੇ ਇੱਕ ਅਧਿਕਾਰੀ ਨੇ ਇਸੇ ਸਾਲ ਜਿਹੜਾ ਵਾ ਆਪਣੀ ਵੀ ਆਰ ਐਸ scheme ਵਾਸਤੇ ਪੰਜਾਬ ਸਰਕਾਰ ਨੂੰ ਕੇਸ ਭੇਜਿਆ, ਲੇਕਿਨ ਹਾਲੇ ਤੱਕ ਉਹਨਾਂ ਦੀ ਵੀ ਆਰ ਐਸ ਜਿਹੜੀ ਆ ਉਹ ਮਨਜ਼ੂਰ ਨਹੀਂ ਕੀਤੀ ਗਈ। ਅਗਰ ਪੰਜਾਬ ਦੇ ਡਿਸਟ੍ਰਿਕਟ ਵਾਈਜ਼ ਗੱਲ ਕੀਤੀ ਜਾਵੇ ਕਿ ਸਭ ਤੋਂ ਸਭ ਤੋਂ ਵੱਧ ਕਿਸ ਜ਼ਿਲ੍ਹੇ ਦੇ ਵਿੱਚ ਥਾਣੇਦਾਰਾਂ ਨੇ ਨੌਕਰੀ ਛੱਡਣ ਦਾ ਫੈਸਲਾ ਕੀਤਾ, ਅਗਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਸਭ ਤੋਂ ਵੱਧ ਜਿਨ੍ਹਾਂ ਨੇ ਵੀ ਆਰ ਐਸ scheme ਨੌਕਰੀ ਛੱਡਣ ਦਾ ਫੈਸਲਾ ਕੀਤਾ ਉੱਥੇ ਅਧਿਕਾਰੀਆਂ ਜਾਂ ਮੁਲਾਜ਼ਮਾਂ ਦੀ ਗਿਣਤੀ ਵੀਹ ਹੈ। ਇਸ ਤੋਂ ਇਲਾਵਾ ਅਗਰ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਪੰਦਰਾਂ ਨੇ, ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕੀਤੀ ਜਾਵੇ ਤੇ ਸਤਾਰਾਂ ਵਾ, ਲੁਧਿਆਣਾ ਦਿਹਾਤੀ ਅਤੇ ਹੁਸ਼ਿਆਰਪੁਰ ਪੁਲਿਸ ਦੀ ਗੱਲ ਕੀਤੀ ਜਾਵੇ ਤੇ ਇੱਥੇ ਤੇਰਾਂ ਤੇਰਾਂ ਥਾਣੇਦਾਰਾਂ ਨੇ ਨੌਕਰੀ ਛੱਡਣ ਦਾ ਫੈਸਲਾ ਕੀਤਾ। ਸਭ ਤੋਂ ਮਜ਼ੇਦਾਰ ਵਾਲੀ ਗੱਲ ਇਹ ਹੈ ਕਿ ਫਾਜ਼ਿਲਕਾ ਡਿਸਟ੍ਰਿਕਟ ਜਿੱਥੇ ਲਗਾਤਾਰ ਐਸਐਸਪੀ ਤੇ ਐਸਐਸਪੀ ਰੈਂਕ ਦੇ ਅਧਿਕਾਰੀ ਬਦਲ ਜਾਂਦੇ ਨੇ, ਪਤਾ ਨਹੀਂ ਕਿ ਅੱਜ ਕਿਹੜਾ ਐਸਐਸਪੀ ਤੇ ਭਲਕੇ ਕਿਹੜਾ ਐਸਐਸਪੀ ਜਾਂ ਐਸਪੀ ਲੱਗ ਜਾਣਾ, ਉੱਥੇ ਫਿਲਹਾਲ ਕਿਸੇ ਵੀ ਹੌਲਦਾਰ ਤੋਂ ਲੈ ਕੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਨੇ ਨੌਕਰੀ ਛੱਡੀ ਨਹੀਂ ਹੈ, ਮਤਲਬ VRS scheme ਅਪਲਾਈ ਨਹੀਂ ਕੀਤੀ। ਅਗਰ ਇਸੇ ਤਰ੍ਹਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਤੋਂ ਇਲਾਵਾ ਅਗਰ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਟੈਕਨੀਕਲ ਸਰਵਿਸ ਵਿੰਗ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਕੰਮ ਕਰਨ ਵਾਲੇ ਸਤਾਈ ਜਿਹੜੇ ਨੇ ਮੁਲਾਜ਼ਮਾਂ ਨੇ ਨੌਕਰੀ ਛੱਡਣ ਦਾ ਫੈਸਲਾ ਕੀਤਾ ਹੈ। ਦੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਜਪਿੰਦਰਜੀਤ ਸਿੰਘ ਹੁਣਾਂ ਦੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ, ਉਹਦੇ ਇਸ ਖਬਰ ਦੇ ਵਿੱਚ ਕੀਤਾ ਕਿ ਇੱਕ ਐਸਪੀ ਰੈਂਕ ਦੇ ਅਧਿਕਾਰੀ ਨੇ ਵੀ VRS scheme ਲੈਣ ਦਾ ਫੈਸਲਾ ਕੀਤਾ। ਉਹ ਐਸਪੀ ਰੈਂਕ ਅਧਿਕਾਰੀ ਦਾ ਨਾਮ ਹੈ ਮਨਜੀਤ ਸਿੰਘ ਸਿੱਧੂ, ਜਿਹੜੇ ਇਸ ਟਾਈਮ ਪੰਜਾਬ ਜੇਲ੍ਹ ਵਿਭਾਗ ਦੇ ਵਿੱਚ ਐਸਪੀ ਰੈਂਕ ਦੇ ਅਧਿਕਾਰੀ ਸੀ। ਉਹਨਾਂ ਦਾ ਪਿਛਲੇ ਦਿਨ ਹੀ ਪਟਿਆਲਾ ਤੋਂ ਤਬਾਦਲਾ ਬਠਿੰਡਾ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਨੌਕਰੀ ਛੱਡਣ ਦਾ ਫੈਸਲਾ ਕਰ ਲਿਆ। ਕਈ ਜਿਨ੍ਹਾਂ ਨੇ ਸੇਵਾ ਮੁਕਤੀ ਲਈ ਹੈ VRS scheme, ਉਹਨਾਂ ਦੇ ਨਾਲ ਗੱਲਬਾਤ ਕੀਤੀ। ਮੋਸਟ ਜਿਹੜੇ ਬਹੁਤ ਜਿਹੜੇ ਇਹਨਾਂ ਵਿੱਚੋਂ ਜ਼ਿਆਦਾਤਰ ਜਿਹੜੇ ਥਾਣੇਦਾਰ ਨੇ, ਉਹਨਾਂ ਨੇ ਜਦੋਂ VRS ਲਈ ਉਹਦੇ 'ਚ ਇੱਕੋ ਇੱਕ ਜ਼ਿਕਰ ਕੀਤਾ ਗਿਆ। ਇੱਕ ਤੇ ਉਹਨਾਂ ਨੇ ਆਪਣੀ ਨੌਕਰੀ ਛੱਡਣ ਦੇ ਕਾਰਨ ਘਰੇਲੂ ਦੱਸੇ ਨੇ, ਦੂਜੇ ਪਰਸਨਲ ਨਿੱਜੀ ਦੱਸੇ ਨੇ, ਜ਼ਿਆਦਾਤਰ ਇਹ ਹੈ। ਲੇਕਿਨ ਗੱਲ ਕਈਆਂ ਨੇ ਖੁੱਲ੍ਹ ਕੇ ਵੀ ਕੀਤੀ ਹੈਗੀ ਹੈ ਕਿ ਬਹੁਤ ਸਾਰੇ ਕਾਰਨ ਨੇ, ਮਲਟੀਪਲ ਕਾਰਨ ਨੇ ਜਿਹਦੇ ਕਰਕੇ ਉਹ ਨੌਕਰੀ ਛੱਡਣ ਲਈ ਮਜਬੂਰ। ਇੱਕ ਤੇ ਸਟ੍ਰੈਸ ਇੰਨਾ ਜ਼ਿਆਦਾ, ਬਿਨਾਂ ਮਤਲਬ ਤੋਂ ਖੱਜਲ ਖੁਆਰੀ ਹੋ ਜਾਂਦੀ ਆ, ਸਰੀਰ ਤੇ ਵੀ ਬੋਝ ਆ, ਮਨ ਤੇ ਵੀ ਬੋਝ ਆ, ਕੋਰਟ ਕਚਹਿਰੀਆਂ ਦੇ ਚੱਕਰ ਨੇ, ਝਾੜ ਝਾਂਬਾ, ਉਹ ਸਾਰੇ ਜਿਹੜੇ ਕਾਰਨ ਨੇ ਜਿਸ ਕਰਕੇ ਉਹ ਨੌਕਰੀ ਛੱਡਣ ਵਾਸਤੇ ਮਜਬੂਰ ਨੇ। ਇੱਕ ਸਬ ਇੰਸਪੈਕਟਰ ਰੈਂਕ ਦੇ ਅਧਿਕਾਰੀ ਨੇ ਦੱਸਿਆ ਹੈਗਾ ਕਿ ਟੈਕਨੋਲੋਜੀ ਵੀ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਕੇਸ ਵੀ ਲਗਾਤਾਰ ਵੱਧਦੇ ਜਾ ਰਹੇ ਨੇ, ਇਸ ਦੇ ਬਾਵਜੂਦ ਵੀ ਜਿਹੜੇ ਨੇ ਇੰਨਾ ਜ਼ਿਆਦਾ ਮਾਨਸਿਕ ਦਬਾਅ ਵੱਧਦਾ ਜਾ ਰਿਹਾ, ਜਿਸ ਕਰਕੇ ਉਹਨਾਂ ਨੂੰ ਲੱਗਦਾ ਕਿ ਇਹ ਨੌਕਰੀ ਜਿਹੜੀ ਛੱਡਣੀ ਜ਼ਿਆਦਾ ਬਿਹਤਰ ਆ, ਕਿਉਂਕਿ ਇੰਨੀ ਜ਼ਿਆਦਾ ਉਹ ਮਾਨਸਿਕ ਪੀੜਾ ਦੇ ਵਿੱਚੋਂ ਗੁਜ਼ਰੇ। ਕਈ ਵਾਰ ਉਹ ਕਹਿ ਰਹੇ ਨੇ ਕਿ ਇੰਨੇ ਵੱਡੇ ਟਾਸਕ ਦਿੱਤੇ ਜਾਂਦੇ ਨੇ ਔਰ ਉਹਨਾਂ ਟਾਸਕ ਨੂੰ ਕਾਮਯਾਬੀ ਮਿਲਦੀ, ਵੱਡੇ ਵੱਡੇ ਜਿਹੜੇ ਬਦਮਾਸ਼ ਫੜੇ ਜਾਂਦੇ ਹੈਗੇ ਨੇ, ਪਰ ਕੋਰਟ ਤੇ ਮੀਡੀਆ ਦੀ ਜਿਹੜੀ ਟਰਾਇਲ ਸ਼ੁਰੂ ਹੋ ਜਾਂਦੇ, ਉਸ ਕਰਕੇ ਉਹਨਾਂ ਨੂੰ ਬਹੁਤ ਫਿਰ ਮਾਨਸਿਕ ਪੀੜਾ ਚੋਂ ਗੁਜ਼ਰਨਾ ਪੈਂਦਾ ਹੈਗਾ। ਇੱਕ ਨਿੱਕੇ ਜਿਹੇ ਲੂਪਹੋਲ ਤੋਂ ਬਾਅਦ ਉਹ ਪੂਰੇ ਇੰਟਾਇਰ ਕੇਸ ਤੇ, ਸਮੁੱਚੇ ਕੇਸ ਤੇ ਅਸਰ ਪੈ ਜਾਂਦਾ ਹੈਗਾ। ਇਹ ਵੀ ਇੱਕ ਵੱਡੀ ਵਜ੍ਹਾ। ਔਰ ਇੱਕ ਏਐਸਆਈ ਜਿਹਨੇ ਹਾਲ ਹੀ VRS ਲਈ ਆ, ਉਹ ਕਹਿ ਰਹੇ ਕਿ ਬਹੁਤ ਸਾਰਾ ਜਿਹੜਾ ਮਸਲਾ ਕਿ ਇੰਨਾ ਜ਼ਿਆਦਾ ਹੀ ਮਾਨਸਿਕ ਪੀੜਾ ਚੋਂ ਗੁਜ਼ਰੇ ਹੈਗੇ ਨੇ, ਬਿਨਾਂ ਮਤਲਬ ਦਾ ਜਿਹੜਾ ਸਟ੍ਰੈਸ ਹੈ, ਜਿਸ ਕਰਕੇ ਹਰ ਰੋਜ਼ ਵੱਡੇ ਅਧਿਕਾਰੀਆਂ ਦੇ ਹੱਥੋਂ ਜਲੀਲ ਹੋਣਾ ਪੈਂਦਾ, ਸੜਕਾਂ ਤੇ ਰੋਡਾਂ ਤੇ ਵੀ ਸਾਨੂੰ ਕਈ ਵਾਰ ਜਲੀਲ ਹੋਣਾ ਪੈਂਦਾ। ਇਹਦੇ ਨਾਲ ਉਹ ਕਹਿੰਦੇ ਕਿ ਜਿਹੜਾ ਪ੍ਰਾਈਵੇਟ ਜਿਹੜਾ ਸੈਕਟਰ ਆ ਉਹਦੇ ਤੇ ਜ਼ਿਆਦਾ ਤਨਖਾਹ। ਇੱਕ ਰਿਟਾਇਰਡ ਜਿਹਨਾਂ ਏਐਸਆਈ ਨੇ ਜ਼ਿਕਰ ਕੀਤਾ ਹੈਗਾ ਕਿ ਪ੍ਰਾਈਵੇਟ ਜੋਬ ਜਿਹੜੀ ਆ ਉਹ ਜ਼ਿਆਦਾ ਵਧੀਆ ਵਾ, ਔਰ ਪ੍ਰੈਸ਼ਰ ਵੀ ਘੱਟ ਹੈ। ਬਹੁਤ ਸਾਰੇ ਉਹਨਾਂ ਦੱਸਿਆ ਹੈਗਾ ਕਿ ਬਿਜ਼ਨਸ ਸੈਂਟਰ ਜਿਹੜੇ ਨੇ, ਸ਼ਾਪਿੰਗ ਮਾਲ ਆ, ਉੱਥੇ ਐਜ ਏ ਸਿਕਿਉਰਿਟੀ ਆਫੀਸਰ ਦੇ ਤੌਰ ਤੇ ਕੰਮ ਕਰਨ ਲੱਗ ਪਏ ਨੇ ਤੇ ਜਿਹੜੀ ਉਹਨਾਂ ਨੂੰ ਪਹਿਲਾਂ ਸਰਕਾਰ ਵੱਲੋਂ ਤਨਖਾਹ ਮਿਲਦੀ, ਉਸ ਤੋਂ ਜ਼ਿਆਦਾ ਉਹਨਾਂ ਨੂੰ ਮਿਲ ਰਹੀ ਹੈ। ਇੱਕ ਇੰਸਪੈਕਟਰ ਰੈਂਕ ਦੇ ਅਧਿਕਾਰੀ ਨੇ ਦੱਸਿਆ ਕਿ ਉਹਨੇ ਜਿਹੜੇ ਨੇ ਨੌਕਰੀ ਇਸ ਕਰਕੇ ਛੱਡੀ ਹੈ ਕਿ ਉਹਨੇ ਆਪਣੀ ਜਿਹੜੀ ਜ਼ਿੰਦਗੀ ਆ ਉਹਦੇ ਵੱਲ ਕਦੀ ਧਿਆਨ ਹੀ ਨਹੀਂ ਦਿੱਤਾ। ਘਰ ਦੇ ਵਿੱਚ ਬੱਚੇ ਹੋਏ, ਉਹਨਾਂ ਬੱਚਿਆਂ ਦਾ ਬਚਪਨ ਕਿਵੇਂ ਗੁਜ਼ਰਿਆ ਉਹਨੂੰ ਆਪਣੀ ਨੌਕਰੀ ਦੇ ਕਾਰਨ ਪਤਾ ਹੀ ਨਹੀਂ ਲੱਗਾ, ਕਿਉਂਕਿ ਸਵੇਰੇ ਘਰੋਂ ਨਿਕਲ ਜਾਂਦੇ ਸੀ ਤੇ ਰਾਤ ਨੂੰ ਘਰ ਆਉਂਦੇ ਸੀ। ਬੱਚੇ ਜਦੋਂ ਜਾਈਦਾ ਉਦੋਂ ਵੀ ਸੁੱਤੇ ਹੁੰਦੇ, ਜਦੋਂ ਵਾਪਸ ਆਈਦਾ ਉਦੋਂ ਵੀ ਸੁੱਤੇ ਹੁੰਦੇ। ਪਤਾ ਨਹੀਂ ਲੱਗਾ ਬੱਚੇ ਕਿਹੜੇ ਵੇਲੇ ਜਵਾਨ ਹੋ ਗਏ ਤੇ ਕਿਹੜੇ ਵੇਲੇ ਵਿਆਹੇ ਗਏ। ਹੁਣ ਉਹਨਾਂ ਦੇ ਬੱਚੇ ਜਿਹੜੇ ਨੇ ਵਿਦੇਸ਼ ਦੇ ਵਿੱਚ ਸੈਟਲ ਹੋ ਚੁੱਕੇ ਨੇ ਤੇ ਹੁਣ ਮੈਂ ਨਹੀਂ ਚਾਹੁੰਦਾ ਕਿ ਜਿਵੇਂ ਮੇਰੇ ਬੱਚਿਆਂ ਦਾ ਬਚਪਨ ਮੈਂ ਉਹਨਾਂ ਦਾ ਨਹੀਂ ਦੇਖ ਸਕਿਆ, ਮਿਸ ਕੀਤਾ ਹੈਗਾ, ਗਾਂਹ ਜਿਹੜੇ ਮੇਰੇ ਪੁੱਤ ਪੋਤੇ ਪੋਤਰੀਆਂ ਹੋਣਗੀਆਂ ਵੇ ਉਹਨਾਂ ਦਾ ਬਚਪਨ ਮੇਰੇ ਕਾਰਨ ਗਵਾਚਿਆ ਗਿਆ ਤੇ ਇਸ ਕਰਕੇ ਮੈਂ ਉਹਨਾਂ ਦੇ ਨਾਲ ਹੀ ਵਿਦੇਸ਼ ਵਿੱਚ ਸੈਟਲ ਹੋਣ ਦਾ ਫੈਸਲਾ ਕੀਤਾ। ਇਹ ਬਹੁਤ ਸਾਰੇ ਕਾਰਨ ਨੇ ਜਿਸ ਕਰਕੇ ਉਹਨਾਂ ਨੇ ਸੋਚਿਆ ਕਿ ਕਿਉਂ ਨਾ, ਹਾਲੇ ਮੈਂ ਪੰਜਾਹ ਸਾਲ ਦਾ ਹੈਗਾ ਲੇਕਿਨ ਬੱਚੇ ਮੇਰੇ ਬਾਹਰ ਸੈਟਲ ਹੋ ਗਏ ਨੇ, ਕਿਉਂਕਿ ਬੱਚੇ ਇਸ ਕਰਕੇ ਕਿ ਸੈਟਲ ਹੋ ਗਏ ਨੇ, ਇੱਕ ਤੇ ਇੱਥੇ ਕੰਮ ਨਹੀਂ, ਦੂਜਾ ਬੱਚਿਆਂ ਦੀ ਇੱਛਾ ਹੀ, ਔਰ ਤੀਜੀ ਸਭ ਤੋਂ ਵੱਡੀ ਗੱਲ ਕਿ ਮੈਂ ਆਪਣੇ ਬੱਚਿਆਂ ਵੱਲ ਧਿਆਨ ਹੀ ਨਹੀਂ ਦੇ ਪਾਇਆ। ਤੇ ਹੁਣ ਮੈਂ ਚਾਹੁੰਦਾ ਕਿ ਜੋ ਮੈਂ ਆਪਣੇ ਬੱਚਿਆਂ ਦਾ ਬਚਪਨ ਨਹੀਂ ਦੇਖ ਸਕਿਆ, ਮੈਂ ਹੁਣ ਆਪਣੇ ਪੋਤਰੇ ਜਾਂ ਪੋਤਰੀਆਂ ਦਾ ਬਚਪਨ ਦੇਖਣਾ ਚਾਹੁੰਦਾ ਤੇ ਆਪਣੀ ਜ਼ਿੰਦਗੀ ਚੰਗੀ ਬਤੀਤ ਕਰਨਾ ਚਾਹੁੰਦਾ। ਹੁਣ ਸਵਾਲ ਸਭ ਤੋਂ ਵੱਡੀ ਗੱਲ ਕਿ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਉੱਠੀ ਸੀ ਕਿ ਮਾਨਸਿਕ ਦਬਾਅ ਦੇ ਵਿੱਚ ਆ ਬਹੁਤ ਸਾਰੇ ਮੁਲਾਜ਼ਮਾਂ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ। ਕੀ ਇੱਕ ਵਜ੍ਹਾ ਹੈਗੀ ਹੈ ਕਿ ਮਾਨਸਿਕ ਪੀੜਾ ਨੂੰ ਦੂਰ ਕਰਨ ਵਾਸਤੇ ਮੁਲਾਜ਼ਮ ਨਸ਼ੇ ਲੈ ਰਹੇ ਨੇ? ਔਰ ਇਹ ਵੀ ਪਿੱਛੇ ਜਿਹੇ ਇੱਕ ਸਟੱਡੀ ਆਈ ਸੀ ਕਿ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਜਿਹੜੇ ਮੁਲਾਜ਼ਮ ਨੇ ਉਹ ਬਹੁਤ ਸਾਰੀਆਂ ਬਿਮਾਰੀਆਂ ਚੋਂ ਗੁਜ਼ਰ ਰਹੇ ਹੈਗੇ ਨੇ, ਖਾਸ ਕਰਕੇ ਟੀਬੀ, ਹਾਈਪਰ, ਬਲੱਡ ਪ੍ਰੈਸ਼ਰ, ਕਿਉਂਕਿ ਮਾਨਸਿਕ ਦਬਾਅ ਬਹੁਤ ਜ਼ਿਆਦਾ ਵੱਡੇ ਅਧਿਕਾਰੀਆਂ ਜਾਂ ਰਾਜਸੀ ਦਬਾਅ ਵੀ ਹੁੰਦਾ ਹੈਗਾ, ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਜਿਹੜਾ ਹੁਣ ਝੱਲਣਾ ਔਖਾ ਹੋ ਗਿਆ। ਇੱਕ ਜਿਹੜੀ ਖਬਰ ਆ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਪਿਛਲੇ ਅੱਠ ਮਹੀਨਿਆਂ ਦੇ ਵਿੱਚ ਤਿੰਨ ਸੌ ਪੰਦਰਾਂ ਏਐਸਆਈ, ਸਬ ਇੰਸਪੈਕਟਰ ਤੇ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਨੇ ਨੌਕਰੀ ਛੱਡੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।